ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ, ਜਦੋਂ ਕਿਤੇ ਕੋਈ ਜਨਹਿਤ ਦੀ ਗੱਲ ਹੋਵੇ, ਲੋਕਾਂ ਦੀ ਗੱਲ ਹੋਵੇ, ਆਵਾਮ ਦੀ ਗੱਲ ਹੋਵੇ, ਤਾਂ ਅਸੀਂ ਉੱਥੇ ਜਾ ਕੇ ਸੰਬੰਧਿਤ ਅਧਿਕਾਰੀ ਨਾਲ, ਕਰਮਚਾਰੀ ਨਾਲ ਜਾਂ ਅਫੀਸਰ ਨਾਲ, ਕਿਸੇ ਵੀ ਜਿਹੜਾ ਉੱਥੇ ਦਾ ਉਹ ਗੱਲ ਕਰ ਰਿਹਾ, ਉਹਦੇ ਨਾਲ ਜਾ ਕੇ ਗੱਲ ਕਰਦੇ ਹਾਂ। ਪਰ ਅੱਜ ਅਸੀਂ ਇੱਥੇ ਅਲੱਗ ਤੌਰ ਤੇ ਪਹੁੰਚੇ ਹਾਂ। ਇਹ ਜਿਹੜਾ ਅਲੱਗ ਕੰਟੈਂਟ ਹੈ, ਲੋਕਾਂ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਲੋਕਾਂ ਦੀ ਗੱਲ ਕੀਤੀ ਜਾਣੀ ਹੈ ਜਿਹੜੇ ਅਦਾਲਤਾਂ ਦੇ ਕਚਹਿਰੀਆਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਜਾ ਕੇ ਆ ਰਹੇ, ਕਿਸੇ ਤਰ੍ਹਾਂ ਦਾ ਮੈਟਰ ਉਹਨਾਂ ਦਾ ਜਿਹੜਾ ਸੁਲਝਿਆ ਨਹੀਂ ਜਾਂਦਾ ਜਾਂ ਟਾਈਮ ਲੱਗ ਰਿਹਾ ਜਾਂ ਪੈਸੇ ਦੇ ਖਰਚ ਹੁੰਦੇ ਆ। ਸੋ ਸਾਰੇ ਸਵਾਲਾਤ ਨੂੰ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਤੇ ਜ਼ਿਲ੍ਹਾ ਸੇਵਾਵਾਂ ਜਿਹੜਾ ਜੋ ਸੇਵਾਵਾਂ ਅਥਾਰਟੀ ਆ, ਉਹਨਾਂ ਦੇ ਰਾਜ ਕੁਮਾਰ ਰਾਵਲ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ 29 ਜੁਲਾਈ ਨੂੰ ਜਿਹੜੀ ਲੋਕ ਅਦਾਲਤ ਲੱਗ ਰਹੀ ਹੈ, ਉਹ ਕੀ ਹੈ, ਉਹਦੇ ਵਿੱਚ ਕਿਹੜੇ ਲੋਕ ਜਾ ਸਕਣਗੇ ਔਰ ਉਹਨਾਂ ਲਈ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ। ਸੋ ਜੱਜ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ 29 ਜੁਲਾਈ ਨੂੰ ਲੋਕ ਅਦਾਲਤ ਲੱਗ ਰਹੀ ਆ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਉਹ ਕਿਆ ਚੀਜ਼ ਆ, ਕਿਸ ਤਰ੍ਹਾਂ ਲੱਗ ਰਹੀ, ਕਦੋਂ ਔਰ ਕਿਹੜੇ ਕਿਹੜੇ ਲੋਕ ਉਹਦੇ ਵਿੱਚ ਜਾ ਸਕਦੇ ਆ?
ਅਜਨੋਹਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵਿੱਚ। ਮੈਂ ਰਾਜਪਾਲ ਰਾਵਲ ਇਸ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੂੰ ਪ੍ਰਜ਼ਾਈਡ ਓਵਰ ਕਰ ਰਿਹਾ ਐਜ਼ ਏ ਸੈਕਟਰੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ। ਤੇ ਇਹ ਜਿਹੜੀ ਸਪੈਸ਼ਲ ਲੋਕ ਅਦਾਲਤ ਸਾਡੇ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਲੱਗ ਰਹੀ ਹੈ, ਇਹ 29/7/2024 ਤੋਂ 3/8/2024 ਤੱਕ ਲੱਗ ਰਹੀ ਹੈ। ਇਹ ਇਸ ਵਾਰ ਪਹਿਲੀ ਵਾਰ ਲੱਗ ਰਹੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ।
ਜੀ।
ਤੇ ਇਹ ਉਹਨਾਂ ਕੇਸਾਂ ਦੇ ਰਿਗਾਰਡਿੰਗ ਹੈ ਜਿਹੜੇ ਉੱਥੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਨੇ ਕੇਸ।
ਜੀ।
ਤੇ ਉਹ ਸਾਡੇ ਥਰੂ ਮਾਨਯੋਗ ਸੁਪਰੀਮ ਕੋਰਟ ਨੇ ਲਿਸਟਾਂ ਸਾਨੂੰ ਭੇਜੀਆਂ ਆ। ਅਸੀਂ ਉਹਨਾਂ ਦੇ ਸਮਨ ਜਾਰੀ ਕਰਦੇ ਹਾਂ ਪਾਰਟੀਆਂ ਨੂੰ, ਉਹਨਾਂ ਨੂੰ ਬੁਲਾਉਂਦੇ ਹਾਂ, ਉਹਨਾਂ ਦੀ ਜਿਹੜੀ ਪ੍ਰੀ ਲੋਕ ਅਦਾਲਤ ਸਿਟਿੰਗ ਅਸੀਂ ਕਰਦੇ ਹਾਂ, ਉਹਦੇ ਵਿੱਚ ਅਸੀਂ ਉਹਨਾਂ ਦੀ ਕੰਸੈਂਟ ਲੈਂਦੇ ਹਾਂ ਇਨ ਰਾਈਟਿੰਗ ਕਿ ਤੁਹਾਡਾ ਕੇਸ, ਇਹ ਜਿਹੜਾ ਮੈਟਰ ਹੈ, ਇਹ ਸੁਪਰੀਮ ਕੋਰਟ ਦੇ ਵਿੱਚ ਲੋਕ ਅਦਾਲਤ ਜਿਹੜੀ 29/7/2024 ਤੋਂ 3/8/2024 ਤੱਕ ਲੱਗ ਰਹੀ ਹੈ, ਉਹਦੇ ਵਿੱਚ ਲਗਾ ਲਿਆ ਜਾਵੇ ਤੇ ਤੁਹਾਡੀ ਆਪਸੀ ਸਹਿਮਤੀ ਹੋ ਸਕੇ ਤਾਂ ਕਿ ਤੁਹਾਡਾ ਵੀ ਫਾਇਦਾ ਹੋ ਸਕੇ ਤੇ ਤੁਹਾਡੇ ਜਿਹੜੇ ਖਿਲਾਫ ਹੈ, ਜਿਹਦੇ ਤੇ ਕੇਸ ਕੀਤਾ, ਉਹਨਾਂ ਦਾ ਵੀ ਕੋਈ ਫਾਈਨੈਂਸ਼ੀਅਲ ਤੇ ਟਾਈਮ ਬਚ ਸਕੇ ਤੇ ਫਾਇਦਾ ਹੋ ਸਕੇ।
ਜੀ। ਦੋਨਾਂ ਪਾਰਟੀਆਂ ਨੂੰ ਜਿਹੜਾ ਫਾਇਦਾ।
ਦੋਨਾਂ ਪਾਰਟੀਆਂ ਨੂੰ ਫਾਇਦਾ।
ਸਰ, ਕਿੰਨੇ ਦਿਨ ਦੀ ਹੈ? ਜਿਵੇਂ 29 ਤੋਂ 3 ਤੱਕ ਕਿੰਨੇ ਟਾਈਮ ਜਿਹੜਾ?
ਇਹ ਹਫਤੇ ਦੀ ਹੈ।
ਇੱਕ ਹਫਤੇ ਦੀ ਹੈ ਸਰ।
ਜੀ, ਜੀ।
ਤੇ ਸਰ, ਜਿਹੜੇ ਅਪਰੋਚ ਕਰ ਰਹੇ ਆ, ਜਿਨ੍ਹਾਂ ਦੇ ਉਹਦੇ ਵਿੱਚ ਕੇਸ ਲੰਬਿਤ ਪਏ, ਤੁਹਾਡੇ ਕੋਲ ਅਪਰੋਚ ਕਰ ਰਹੇ ਆ, ਉਹ ਕੋਈ ਡਾਕੂਮੈਂਟ ਲੈ ਕੇ ਆ ਰਹੇ ਜਾਂ ਤੁਸੀਂ ਆਪ ਉਹਨਾਂ ਨਾਲ ਅਪਰੋਚ ਕਰ ਰਹੇ ਹੋ?
ਉਹਨਾਂ ਤੋਂ ਕੋਈ ਡਾਕੂਮੈਂਟ ਨਹੀਂ ਅਸੀਂ ਮੰਗ ਨਹੀਂ ਕਰਦੇ, ਉਹਨਾਂ ਨੂੰ ਤਾਂ ਸਿਰਫ ਬੁਲਾਉਂਦੇ ਆ।
ਜੀ।
ਕਿਉਂਕਿ ਇਹਦੇ ਵਿੱਚ ਕੁਝ ਕੇਸ ਇਸ ਤਰ੍ਹਾਂ ਦੇ ਹੋ ਸਕਦੇ ਆ ਜਿਹੜੇ ਟਰਾਂਸਫਰ ਐਪਲੀਕੇਸ਼ਨ ਆ ਜਾਂ ਕੋਈ ਮਾਈਨਰ ਐਪਲੀਕੇਸ਼ਨਸ ਹੋ ਸਕਦੀਆਂ, ਜਿਹੜੇ ਕਿ ਮੇਨ ਕੇਸ ਸ਼ਾਇਦ ਨਿਚਲੀਆਂ ਅਦਾਲਤਾਂ ਵਿੱਚ ਡਿਸਪੋਜ਼ ਆਫ ਵੀ ਹੋ ਚੁੱਕੇ ਆ।
ਜੀ।
ਉਹ ਜੇਕਰ ਕੋਈ ਪਾਰਟੀ ਧਿਰ ਵਾਪਸ ਲੈਣਾ ਚਾਹੁੰਦੀ ਆ ਤਾਂ ਸਾਨੂੰ ਕੰਸੈਂਟ ਦੇ ਸਕਦੀ ਆ, ਕਿਉਂਕਿ ਉੱਥੇ ਡਾਇਰੈਕਟਲੀ ਅਪਰੋਚ ਪਾਰਟੀ ਨਹੀਂ ਕਰ ਸਕਦੀ।
ਜੀ।
ਤੇ ਫਿਰ ਅਸੀਂ ਉਹਨਾਂ ਦੇ ਮੋਬਾਈਲ ਨੰਬਰ ਵੀ ਨੋਟ ਕਰਦੇ ਹਾਂ ਪਾਰਟੀ ਦੇ, ਤੇ ਉਹਨਾਂ ਦੀ ਕੰਸੈਂਟ ਵੀ ਲੈਂਦੇ ਆ, ਤੇ ਕੋਸ਼ਿਸ਼ ਕਰੀਦੀ ਆ ਦੂਜੀ ਪਾਰਟੀ ਵੀ ਸਾਡੇ ਕੋਲ ਆ ਜਾਵੇ। ਸਾਡੇ ਕੋਲ ਕੁਝ ਇਸ ਤਰ੍ਹਾਂ ਦੇ ਮੈਟਰ ਹੁੰਦੇ ਨੇ ਜਿਹਦੇ ਵਿੱਚ ਕੁਝ ਪਾਰਟੀਆਂ ਜਿਸ ਤਰ੍ਹਾਂ ਹੁਸ਼ਿਆਰਪੁਰ ਦੀਆਂ, ਕੁਝ ਪਾਰਟੀਆਂ ਜਿੱਦਾਂ ਹੋਰ ਜ਼ਿਲ੍ਹੇ ਦੇ ਵਿੱਚ ਹੋ ਸਕਦੀਆਂ, ਚੰਡੀਗੜ੍ਹ ਜਾਂ ਮੋਹਾਲੀ ਕਿਸੇ ਕਿਤੇ ਹੋ ਸਕਦੀਆਂ। ਉਹਨਾਂ ਨੂੰ ਜਿਹੜੇ ਸੰਮਨ ਜਾ ਰਹੇ ਆ, ਉਹ ਉੱਥੋਂ ਦੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਭੇਜ ਰਹੀ ਹੈ। ਉਹਨਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਉੱਥੇ ਦੀ ਨੇ ਉਹਨਾਂ ਧਿਰਾਂ ਤੋਂ ਕੰਸੈਂਟ ਲੈਣੀ ਹੈ।
ਜੀ।
ਫਿਰ ਦੋਨਾਂ ਦੀ ਕੰਸੈਂਟ ਅਸੀਂ ਇੱਕ ਸਿਟਿੰਗ ਫਿਰ ਕਰਵਾਉਂਦੇ ਹਾਂ। ਜੇਕਰ ਉਹਨਾਂ ਦੀ ਸੈਟਲਮੈਂਟ ਹੋ ਜਾਵੇ ਤੇ ਉਹ ਅਸੀਂ ਸੈਟਲਮੈਂਟ ਵੀ ਰਿਕਾਰਡ ਕਰਦੇ ਹਾਂ, ਤੇ ਉਹੀ ਸੈਟਲਮੈਂਟ ਦੇ ਅਕੋਰਡਿੰਗ ਨੈਕਸਟ ਸਟੈਪ ਸਾਨੂੰ ਮਾਨਯੋਗ ਸੁਪਰੀਮ ਕੋਰਟ ਨੇ ਗਾਈਡ ਕਰਨਾ ਵੀ ਉਹ ਸੈਟਲਮੈਂਟ ਨੂੰ ਅਸੀਂ ਸਟੇਟ ਲੀਗਲ ਸਰਵਿਸ ਅਥਾਰਟੀ ਦੇ ਥਰੂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਭੇਜਣਾ।
ਤੇ ਸਰ, ਹੁਣ ਤੱਕ ਤੁਸੀਂ ਬਹੁਤ ਐਫਰਟਸ ਕਰ ਰਹੇ ਹੋ, ਕਿੰਨੇ ਕੁ ਲੋਕਾਂ ਨੇ ਅਪਰੋਚ ਕਰ ਚੁੱਕੇ ਆ ਜਿਨ੍ਹਾਂ ਦੇ ਉੱਤੇ?
ਸਾਡੇ ਕੋਲ ਅੱਜ ਤੱਕ 30-35 ਕੁ ਲੋਕ ਸਾਨੂੰ ਅਪਰੋਚ ਕਰ ਚੁੱਕੇ ਨੇ, 30-35 ਕੇਸਿਸ ਦੇ ਵਿੱਚ।
ਜੀ। ਜੀ।
ਹਾਂ, ਲੋਕ ਤਾਂ ਉਹਦੇ ਵਿੱਚ ਪਾਰਟੀਆਂ ਤਾਂ ਬਹੁਤ ਹੋ ਸਕਦੀਆਂ, ਲੇਕਿਨ 30-35 ਕੇਸਿਸ ਦੇ ਵਿੱਚ ਅਪਰੋਚ ਕਰ ਚੁੱਕੇ ਆ, ਜਿਨ੍ਹਾਂ ਦੇ ਅਸੀਂ ਕੰਸੈਂਟ ਫਾਰਮ ਸਾਈਨ ਕਰਵਾ ਚੁੱਕੇ ਹਾਂ।
ਜੀ। ਕੇਸ ਜਿਹੜੇ ਸਰ, ਇਹ ਦੋਨੋਂ ਧਿਰਾਂ ਕਰ ਚੁੱਕੀਆਂ ਜਾਂ ਇੱਕ ਧਿਰ?
ਹਾਂ, ਅਜੇ ਫਿਲਹਾਲ ਇੱਕ ਧਿਰ ਆਈ ਆ, ਦੂਜੀ ਧਿਰ ਕਿਉਂਕਿ ਦੂਜੀ ਧਿਰ ਸਟੇਟ ਹੋ ਸਕਦੀ ਆ, ਕੋਈ ਪ੍ਰਾਈਵੇਟ ਪਾਰਟੀ ਹੋ ਸਕਦੀ ਆ, ਉਹ ਚੰਡੀਗੜ੍ਹ ਦੇ ਵਿੱਚ ਬੈਠੀ ਹੋ ਸਕਦੀ ਆ, ਮੋਹਾਲੀ ਦੇ ਵਿੱਚ ਬੈਠੀ ਹੋ ਸਕਦੀ ਹੈ।
ਜੀ।
ਉੱਥੇ ਦੀ ਜਿਹੜੀ ਕੰਸੈਂਟ ਆ, ਉਹ ਉੱਥੇ ਦੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਲੈਣੀ ਹੈ।
ਤੁਹਾਡੀ ਹਾਂ। ਸੋ ਦੋਸਤੋ, ਜੱਜ ਸਾਹਿਬ ਜਿਹੜੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸੈਕਟਰੀ ਰਾਜ ਕੁਮਾਰ ਰਾਵਲ ਜੀ ਨੇ ਸੁਪਰੀਮ ਕੋਰਟ 'ਚ 29 ਤਰੀਕ ਤੋਂ ਜਿਹੜੀ 29 ਜੁਲਾਈ ਤੋਂ ਇੱਕ ਹਫ਼ਤੇ ਦੀ ਲੋਕ ਅਦਾਲਤ ਲੱਗ ਰਹੀ ਹੈ, ਉਹਦੇ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਹੀ ਉਹਨਾਂ ਨੇ ਦੱਸਿਆ ਵੀ ਜਿਹੜੇ ਲੋਕ ਇੱਥੇ ਮਾਮਲੇ ਚੱਲਦੇ ਆ, ਦੋਨੋਂ ਪਾਰਟੀਆਂ ਵੀ ਇਹਨਾਂ ਦੇ ਨਾਲ ਆ ਕੇ ਅਪਰੋਚ ਕਰ ਸਕਦੀਆਂ, ਜਿਹਦੇ ਨਾਲ ਇਹ ਆਪ ਵੀ ਸੈਟਲਮੈਂਟ ਕਰ ਸਕਦੇ, ਨਾਲ ਦੀ ਨਾਲ ਇਹ ਉੱਥੇ ਆ ਕੇ ਜਿਹੜਾ ਕਿਸੇ ਵੀ ਤਰ੍ਹਾਂ ਦਾ ਆਪ ਤੇ ਉਹ ਤੋਂ ਬਾਅਦ ਮਾਨਯੋਗ ਹਾਈ ਕੋਰਟ ਜਾਂ ਸਟੇਟ ਦਾ ਸੁਪਰੀਮ ਕੋਰਟ ਜਿਹੜਾ ਡਾਕੂਮੈਂਟ ਭੇਜਣਗੇ। ਸੋ ਇਹਦੇ ਲਈ ਅਸੀਂ ਵੀ ਪ੍ਰਯਾਸ ਕਰਾਂਗੇ, ਇਹਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ ਉਹ ਵੀ ਆਪਣਾ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ। ਸੋ ਅਸੀਂ ਗੱਲ ਕਰੀਏ ਸਰ ਲੋਕ ਅਦਾਲਤ ਦੀ। ਲੋਕ ਅਦਾਲਤ ਅਕਸਰ ਲੱਗੀ ਜਾਂਦੀ ਸਾਲ ਦੇ ਵਿੱਚ ਤਿੰਨ ਵਾਰ ਜਾਂ
ਸਾਲ ਦੇ ਵਿੱਚ ਜਨੋਹਾ ਸਾਹਿਬ, ਸਾਲ ਦੇ ਵਿੱਚ 4 ਲੋਕ ਅਦਾਲਤਾਂ ਸਾਡੇ ਲੱਗਦੀਆਂ।
ਜੀ ਜੀ।
ਹਾਂ, ਇੱਕ ਲੋਕ ਅਦਾਲਤ ਲੱਗ ਚੁੱਕੀ ਹੈ ਤੇ ਦੂਜੀ ਨੈਕਸਟ ਜਿਹੜੀ ਆ, ਇਹ ਥਰਡ ਲੋਕ ਅਦਾਲਤ ਹੈ, ਇਹ 14/9 ਨੂੰ ਸਾਡੇ ਕੋਲ ਲੱਗ ਰਹੀ ਹੈ, 14/9/2024 ਨੂੰ।
ਜੀ। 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 ਜੀ।
ਤੇ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਕੇਸਸ ਅਸੀਂ ਲੇਬਰ ਨਾਲ ਸੰਬੰਧਿਤ ਕੇਸਸ, ਚੈੱਕ ਨਾਲ ਸੰਬੰਧਿਤ ਕੇਸਸ, ਐਕਸੀਡੈਂਟ ਕਲੇਮ ਕੇਸਸ, ਪਰਿਵਾਰਕ ਕਾਨੂੰਨਾਂ ਦੇ ਮਾਮਲੇ, ਸਰਵਿਸ ਮੈਟਰਸ ਤੇ ਰੈਂਟ ਸੰਬੰਧੀ ਮਾਮਲੇ, ਅਕੈਡਮਿਕ ਮਾਮਲੇ, ਮੇਨਟੇਨੈਂਸ ਨਾਲ ਸੰਬੰਧਿਤ ਮਾਮਲੇ, ਮੌਰਟਗੇਜ ਮਾਮਲੇ, ਸਾਰੇ ਜਿਹੜੇ ਆ ਉਹ ਇਹਨਾਂ ਲੋਕ ਅਦਾਲਤਾਂ ਵਿੱਚ ਟੇਕ ਅਪ ਹੁੰਦੇ ਆ। ਉਹਦੇ ਨਾਲ ਅਜਨੋਹਾ ਸਾਹਿਬ, ਸਾਡੀ ਪੈਂਡੈਂਸੀ ਬਹੁਤ ਘਟਦੀ ਹੈ।
ਜੀ ਜੀ
ਲੋਕ ਅਦਾਲਤਾਂ ਵਿੱਚ ਜਿਹੜੇ ਕੇਸਿਸ ਹੁੰਦੇ ਆ ਪੈਂਡਿੰਗ, ਉਹਨਾਂ ਦੀ ਪੈਂਡੈਂਸੀ ਕਾਫੀ ਸਾਡੀ ਡਿਕਰੀਜ਼ ਹੋ ਜਾਂਦੀ ਹੈ ਤੇ ਲੋਕਾਂ ਨੂੰ ਸਸਤਾ ਤੇ ਟਿਕਾਊ ਤੇ ਸਮੇਂ ਤੋਂ ਪਹਿਲਾਂ ਸਮੇਂ ਦੀ ਬਚਤ ਕਰਕੇ ਨਿਆਂ ਮਿਲ ਜਾਂਦਾ।
ਜੀ ਸਮੇਂ ਦੀ, ਪੈਸੇ ਦੀ, ਟਾਈਮ ਦੀ ਜਿਹੜੀ ਵਿੱਚ ਬਚਤ ਸਾਰੀ।
ਹਾਂਜੀ, ਉਹਦੀ ਬਚਤ ਹੋ ਜਾਂਦੀ। ਇੱਕ ਹੋਰ ਸਭ ਤੋਂ ਵੱਡਾ ਵੱਡਾ ਫਾਇਦਾ ਇਹਦੇ ਵਿੱਚ ਇਹ ਹੈ ਕਿ ਜਿਹੜੀ ਤੁਸੀਂ ਕੋਰਟ ਫੀਸ ਲਗਾਉਂਦੇ ਆ, ਜਿਹੜੇ ਰਿਕਵਰੀ ਸੂਟਸ ਹੁੰਦੇ, ਉਹਨਾਂ ਵਿੱਚ ਕੋਰਟ ਫੀਸ ਲੱਗਦੀ ਹੈ, ਕਈ ਲੱਖਾਂ ਹੁੰਦੀ ਹੈ ਫੀਸ, ਹਜ਼ਾਰਾਂ ਲੱਖਾਂ ਰੁਪਈਆਂ ਦੀ ਫੀਸ ਲੱਗਦੀ।
ਜੀ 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 ਜੀ।
ਉਹ ਲੋਕ ਅਦਾਲਤ ਵਿੱਚ ਜੇਕਰ ਸੈਟਲਮੈਂਟ ਹੋ ਜਾਂਦੀ ਹੈ ਤਾਂ ਉਹ ਰਿਫੰਡ ਹੋ ਜਾਂਦੀ ਹੈ।
ਇੱਕ ਸਰ ਹੋਰ ਲੋਕ ਅਦਾਲਤ ਦੇ ਵਿੱਚ ਇੱਕ ਹੋਰ ਵੀ ਹੈ ਵੀ ਜਿਹੜਾ ਇਸ ਲੋਕ ਅਦਾਲਤ ਦੇ ਵਿੱਚ ਕੋਈ ਫੈਸਲਾ ਹੋ ਜਾਂਦਾ, ਉਹਦੀ ਕੋਈ ਦਲੀਲ ਅਪੀਲ ਨਹੀਂ ਹੁੰਦੀ ਕੋਈ?
ਹਾਂ, ਉਹਦੀ ਕੋਈ ਦਲੀਲ ਅਪੀਲ ਨਹੀਂ ਹੁੰਦੀ ਉਹ, ਕਿਉਂਕਿ ਉਹ ਸੈਟਲਮੈਂਟ ਹੀ ਦੋਨਾਂ ਧਿਰਾਂ ਦੀ ਸਹਿਮਤੀ ਨਾਲ ਹੋ ਜਾਵੇ।
ਸਰ, ਇਹ ਆਪਣੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਕਿੰਨੇ ਬੈਂਚ ਲੱਗਦੇ ਵੱਖ-ਵੱਖ ਥਾਵਾਂ 'ਤੇ ਇਸ ਲੋਕ ਅਦਾਲਤ ਜਿਹੜੇ ਲੱਗਣਗੇ?
ਇਹ ਅਜਨੋਹਾ ਸਾਹਿਬ ਡਿਪੈਂਡ ਕਰਦਾ ਵੀ ਕੇਸਿਸ ਦੀ ਗਿਣਤੀ ਕਿੰਨੀ ਹੈ।
ਜੀ
ਉਹ ਅਸੀਂ ਜਿੰਨੇ ਸਾਰੇ ਜੱਜਸ ਸਾਹਿਬਾਨ ਦਾ ਵੀ ਬੈਂਚ ਲਗਾ ਸਕਦੇ ਹਾਂ ਤੇ ਮਾਨਯੋਗ ਸੈਸ਼ਨ ਜੱਜ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ, ਤੇ ਅਸੀਂ ਫਿਰ ਜੇਕਰ ਕੇਸਿਸ ਘੱਟ ਹੋਣ ਤਾਂ ਉਹ ਅਕੋਰਡਿੰਗਲੀ ਮਿਨੀਮਮ 50 ਕੇਸਿਸ ਹੋਣੇ ਚਾਹੀਦੇ ਇੱਕ ਬੈਂਚ ਦੇ ਵਿੱਚ।
ਜੀ ਜੀ। ਸਰ, ਹੋਰ ਕੋਈ ਗੱਲ ਜਿਹੜੀ ਆਪਾਂ ਲੋਕ ਅਦਾਲਤ ਦੇ ਰਿਗਾਰਡਿੰਗ, ਕਿਉਂਕਿ ਅਕਸਰ ਦੇਖਿਆ ਜਾਂਦਾ ਪਿੰਡਾਂ ਦੇ ਵਿੱਚ, ਦਿਹਾਤ ਦੇ ਵਿੱਚ ਬਹੁਤ ਸਾਰੇ ਛੋਟੇ ਛੋਟੇ ਮਾਮਲਿਆਂ ਨੂੰ ਲੈ ਕੇ ਲੋਕ ਅਦਾਲਤਾਂ ਦੇ ਵਿੱਚ ਕਚਹਿਰੀਆਂ ਚਲੇ ਜਾਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਦਾਲਤਾਂ ਕਚਹਿਰੀਆਂ 'ਚ ਸਮਾਂ ਬਹੁਤ ਲੱਗਦਾ, ਪੈਸੇ ਬਹੁਤ ਲੱਗਦੇ ਆ ਅਨਸੈਸਰੀ। ਉਹਨਾਂ ਲੋਕਾਂ ਲਈ ਜਿਹੜੇ ਇਹਨਾਂ ਚੀਜ਼ ਤੋਂ ਬਚਣਾ ਚਾਹੁੰਦੇ ਆ, ਕੋਈ ਹੋਰ ਜਿਹੜੀ ਗੱਲ ਅਸੀਂ ਕਰ ਰਹੇ, ਜਿਹੜੇ ਉਹ ਲੋਕ ਜਿਹੜੇ ਆ ਬਾਈ ਚਾਂਸ ਜਿਹੜੇ ਫਸ ਗਏ।
ਤੇ ਜਰੋਹਾ ਸਾਹਿਬ ਜੀ, ਮੈਂ ਤੁਹਾਨੂੰ ਜਰੋਹਾ ਸਾਹਿਬ, ਇੱਕ ਸਾਡੇ ਕੋਲ ਜਿਹੜੀ ਹੁਣ ਰੀਸੈਂਟਲੀ ਸ਼ੁਰੂ ਹੋਇਆ ਪ੍ਰੀ ਲਿਟੀਗੇਸ਼ਨ ਮੀਡੀਏਸ਼ਨ, ਸਾਡੇ ਕੋਲ ਪ੍ਰੋਸੈਸ ਸ਼ੁਰੂ ਹੋਇਆ।
ਜੀ ਜੀ
ਉਹਦੇ ਵਿੱਚ ਇਹ ਹੁੰਦਾ ਵੀ ਜੇਕਰ ਕੋਈ ਜਿੱਦਾਂ ਮੈਟਰੀਮੋਨੀਅਲ ਡਿਸਪਿਊਟਸ ਆ, ਕੋਈ ਪਾਰਟੀ ਕੋਰਟ ਦੇ ਵਿੱਚ ਕੇਸ ਨਹੀਂ ਕਰਨਾ, ਉਹਨਾਂ ਨੇ ਸਾਡੇ ਕੋਲ ਐਪਲੀਕੇਸ਼ਨ ਲਾਤੀ ਵੀ ਸਾਡੀ ਸੈਟਲਮੈਂਟ ਨਹੀਂ ਹੋ ਰਹੀ, ਕਿਉਂਕਿ ਜਦੋਂ ਪਿੰਡਾਂ ਦੇ ਵਿੱਚ ਕਈ ਵਾਰੀ ਦੋਨਾਂ ਧਿਰਾਂ ਦੇ ਵਿੱਚ ਕੁਝ ਲੋਕੀ ਇਹੋ ਜਿਹੇ ਹੁੰਦੇ ਆ ਵੀ ਸੈਟਲਮੈਂਟ ਨਹੀਂ ਹੋਣ ਦਿੰਦੇ, ਕਿਉਂਕਿ ਸਾਡੇ ਜਿਹੜੇ ਮੀਡੀਏਟਰ ਆ ਉਹ ਨਿਰਪੱਖ ਹੁੰਦੇ ਆ, ਉਹ ਸਾਡੇ ਕੋਲ ਐਪਲੀਕੇਸ਼ਨ ਦੇ ਦਿੰਦੇ ਆ।
ਜੀ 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 ਜੀ
ਉਸ ਐਪਲੀਕੇਸ਼ਨ ਤੇ ਅਸੀਂ ਫਿਰ ਦੂਜੀ ਧਿਰ ਨੂੰ ਬੁਲਾ ਲੈਂਦੇ ਆ ਤੇ ਮੀਡੀਏਟਰ ਕੋਲ ਭੇਜ ਦਿੰਦੇ ਆ।
ਜੀ
ਉਹ ਮੀਡੀਏਟਰ ਦੋਨਾਂ ਧਿਰਾਂ ਨੂੰ ਸੁਣ ਕੇ ਪ੍ਰੀ ਲਿਟੀਗੇਸ਼ਨ ਸਟੇਜ ਤੇ ਹੀ ਕਈ ਵਾਰੀ ਸੈਟਲਮੈਂਟ ਹੋ ਜਾਂਦੀ, ਤੇ ਇਹਦੇ ਨਾਲ ਕਾਫੀ ਲਿਟੀਗੇਸ਼ਨ ਜਿਹੜੀ ਆ ਆਮ ਜਿਹੜੀਆਂ ਸਾਡੀਆਂ ਅਦਾਲਤਾਂ ਉਹਨਾਂ ਵਿੱਚ ਜਾਣ ਤੋਂ ਪਹਿਲਾਂ ਹੀ ਸੈਟਲ ਹੋ ਜਾਂਦੀ ਹੈ, ਤੇ ਇਸ ਕਰਕੇ ਦੋਨਾਂ ਧਿਰਾਂ ਸਹਿਮਤੀ ਨਾਲ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਸਕਦੇ।
ਜੀ। ਬਹੁਤ ਬਹੁਤ ਧੰਨਵਾਦ ਜਸ ਜੀ। ਜੀ ਸਰ, ਪਹਿਲੇ ਜੀ
ਹਾਂ, ਇੱਕ ਹੋਰ ਮੈਂ ਜਨੋਹਾ ਸਾਹਿਬ ਦੱਸਣਾ ਚਾਹਨਾ, ਸਾਡੇ ਕੋਲ ਪਰਮਾਨੈਂਟ ਲੋਕ ਅਦਾਲਤ ਚੱਲ ਰਹੀ ਹੈ।
ਜੀ ਜੀ
ਉਹ ਸਾਡੇ ਕੋਲ ਪਰਮਾਨੈਂਟ ਹੀ ਹੈ, ਉਹਦੀ ਡੇਲੀ ਸਿਟਿੰਗਸ ਹੁੰਦੀਆਂ।
ਜੀ।
ਉਹਦੇ ਵਿੱਚ ਜਿਹੜੇ ਮਾਮਲੇ ਕੋਈ ਵੀ ਜਿਹੜੀ ਲਿਟੀਗੇਸ਼ਨ ਆਮ ਅਦਾਲਤਾਂ ਦੀ ਲਿਟੀਗੇਸ਼ਨ ਨਾਲੋਂ ਥੋੜ੍ਹੇ ਈਜ਼ੀ ਹੈ।
ਜੀ।
ਉਹਦੇ ਵਿੱਚ ਸਿੰਪਲ ਇੱਕ ਐਪਲੀਕੇਸ਼ਨ ਦੇ ਕੇ ਕੋਈ ਵੀ ਜਿਹੜਾ ਨਾਗਰਿਕ ਹੈ, ਉਹ ਭੇਜ ਸਕਦਾ ਸਾਨੂੰ, ਚਾਹੇ ਬਾਈ ਪੋਸਟ ਵੀ ਭੇਜ ਸਕਦਾ।
ਜੀ।
ਉਹ ਇੱਥੇ ਸਾਡੇ ਕੋਲ ਲੱਗ ਜਾਂਦੀ ਹੈ। ਜੱਜ ਸਾਹਿਬ ਬੈਠਦੇ ਸਾਡੇ, ਰਿਟਾਇਰਡ ਸੈਸ਼ਨ ਜੱਜ ਸਾਹਿਬ ਨੇ, ਉਹ ਪ੍ਰੈਜ਼ਾਈਡਿੰਗ ਆਫੀਸਰ ਨੇ। ਉਹ ਉਸ ਮੈਟਰ ਤੇ ਫਿਰ ਉਹ ਦੂਜੀ ਜਿਹੜੀ ਜਿਹਦੇ ਖਿਲਾਫ ਐਪਲੀਕੇਸ਼ਨ ਆਈ ਆ, ਉਹ ਸਰਕਾਰੀ ਡਿਪਾਰਟਮੈਂਟ ਵੀ ਹੋ ਸਕਦਾ, ਪ੍ਰਾਈਵੇਟ ਪਾਰਟੀ ਵੀ ਹੋ ਸਕਦੀ ਹੈ, ਉਹਨੂੰ ਬੁਲਾ ਕੇ ਫਿਰ ਉਹ ਸੈਟਲਮੈਂਟ ਡੇਲੀ ਕਰਵਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਪਰਮਾਨੈਂਟ ਲੋਕ ਅਦਾਲਤ ਵਿੱਚ, ਇਹਨੂੰ ਕਹਿੰਦੇ ਆ ਪਰਮਾਨੈਂਟ ਲੋਕ ਅਦਾਲਤ, ਪਬਲਿਕ ਯੂਟਿਲਿਟੀ ਸਰਵਿਸਿਜ਼ ਰਿਗਾਰਡਿੰਗ ਹੁੰਦੀ ਹੈ।
ਜੀ ਜੀ।
ਇਹਦੇ ਵਿੱਚ ਜਿਹੜੇ ਟਰਾਂਸਪੋਰਟ ਸਰਵਿਸਿਜ਼ ਦੇ ਨਾਲ ਰਿਲੇਟਡ ਮੈਟਰ ਹੋ ਸਕਦੇ ਆ, ਰੋਡ ਐਂਡ ਵਾਟਰ ਨਾਲ ਰਿਲੇਟਡ ਮੈਟਰ ਹੋ ਸਕਦੇ ਆ, ਪੋਸਟ, ਟੈਲੀਗ੍ਰਾਫ ਔਰ ਟੈਲੀਫੋਨ ਸਰਵਿਸਿਜ਼ ਦੇ ਨਾਲ ਰਿਲੇਟਡ ਮੈਟਰ ਹੋ ਸਕਦੇ ਆ, ਸਪਲਾਈ ਆਫ ਪਾਵਰ ਨਾਲ ਰਿਲੇਟਡ ਮੈਟਰ ਹੋ ਸਕਦੇ ਆ, ਲਾਈਟ ਔਰ water to the public establishment ਦੇ ਰਿਗਾਰਡਿੰਗ ਮੈਟਰ ਹੋ ਸਕਦੇ ਆ, ਤੇ ਜੋ ਫੋਰੈਸਟ ਮਹਿਕਮੇ ਨਾਲ ਸੰਬੰਧਿਤ ਮੈਟਰ ਹੋ ਸਕਦੇ ਆ, ਹਸਪੀਟਲਸ ਦੇ ਨਾਲ ਸੰਬੰਧਿਤ ਮੈਟਰ ਹੋ ਸਕਦੇ ਆ, ਡਿਸਪੈਂਸਰੀਜ਼ ਦੇ ਨਾਲ ਸੰਬੰਧਿਤ, ਬੈਂਕਿੰਗ ਦੇ ਨਾਲ, ਹਾਊਸਿੰਗ ਦੇ ਨਾਲ, ਫਾਈਨਾਂਸ, ਇੰਸ਼ੋਰੈਂਸ ਕੰਪਨੀਜ਼ ਦੇ ਨਾਲ ਸੰਬੰਧਿਤ ਮੈਟਰ ਹੋ ਸਕਦੇ ਆ, ਐਜੂਕੇਸ਼ਨ ਦੇ ਨਾਲ ਸੰਬੰਧਿਤ ਮੈਟਰ ਹੋ ਸਕਦੇ ਆ, ਐਲਪੀਜੀ ਕਨੈਕਸ਼ਨ, ਜਿਹੜੇ ਕਈ ਵਾਰੀ ਕੋਈ ਐਲਪੀਜੀ ਦੇ ਕਨੈਕਸ਼ਨ ਦੇ ਰਿਗਾਰਡਿੰਗ ਮੈਟਰ ਹੁੰਦਾ ਵੀ ਨਹੀਂ ਦੇ ਰਹੇ ਜਾਂ ਸਿਲੰਡਰ ਦੀ ਪ੍ਰੋਪਰ ਸਪਲਾਈ ਨਹੀਂ ਹੋ ਰਹੀ, ਉਹਦੇ ਰਿਗਾਰਡਿੰਗ ਮੈਟਰ ਜਿਹੜੇ ਇੱਥੇ ਪਰਮਾਨੈਂਟ ਲੋਕ ਅਦਾਲਤ ਜਿਹੜੀ ਪਬਲਿਕ ਯੂਟਿਲਿਟੀ ਸਰਵਿਸ ਦੇ ਰਿਗਾਰਡਿੰਗ ਲੱਗਦੀ ਹੈ, ਉਹਦੇ ਵਿੱਚ ਆਮ ਪਬਲਿਕ ਸਾਨੂੰ ਲੈਟਰ ਭੇਜ ਕੇ ਅਪਰੋਚ ਕਰ ਸਕਦੀ ਹੈ।
ਜੀ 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 ਜੀ। ਅਪਰੋਚ ਕਰਕੇ ਹਾਂ। ਸਰ, ਹੋਰ ਕੋਈ ਕਿਸੇ ਤਰ੍ਹਾਂ ਦਾ ਮੈਸੇਜ ਜਿਹੜਾ ਹੈ ਜੀ?
ਇੱਕ ਹੋਰ ਮੈਂ ਮੈਸੇਜ ਦੇਣਾ ਚਾਹੁੰਦਾ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ। ਮੈਂ ਆਮ ਪਬਲਿਕ ਨੂੰ ਵੱਧ ਤੋਂ ਵੱਧ ਇਹ ਅਪੀਲ ਕਰਦਾ ਕਿ ਸਾਡੇ ਕੋਲ ਜਿਹੜੇ ਅਸੀਂ ਜਿਹੜੇ ਆਮ ਕੇਸਿਸ ਚੱਲਦੇ ਆਮ ਜਿਹੜੀਆਂ ਸਾਡੀਆਂ ਅਦਾਲਤਾਂ ਵਿੱਚ, ਉਹਨਾਂ ਵਿੱਚ ਜਿਨ੍ਹਾਂ ਕੋਲ ਕੌਂਸਲ ਨਹੀਂ ਅੰਗੇਜ ਕਰ ਸਕਦੇ ਕੋਈ ਲੋਕੀ, ਮੇਨ ਜਿਹੜੀ ਸਾਡੀ ਮੇਨ ਸਾਡਾ ਕੰਮ ਹੈ, ਉਹਦੇ ਵਿੱਚ ਕੌਂਸਲ ਅੰਗੇਜ ਨਹੀਂ ਕਰ ਸਕਦੇ ਉਹ ਤੇ ਕਿਉਂ ਪੈਸੇ ਦੀ ਕਮੀ ਕਰਕੇ, ਤਾਂ ਉਹ ਸਾਡੇ ਕੋਲ ਅਪਰੋਚ ਕਰ ਸਕਦੇ ਆ।
ਜੀ ਬਿਲਕੁਲ। ਹਾਂਜੀ, ਯੈਸ। ਜੀ
ਅਸੀਂ ਉਹਨਾਂ ਨੂੰ ਫ੍ਰੀ ਕਾਨੂੰਨੀ ਸਹਾਇਤਾ ਦਿੰਦੇ ਆ ਇਨ ਦੀ ਸ਼ੇਪ ਆਫ ਵਕੀਲ ਦੇ ਤੌਰ ਤੇ, ਤੇ ਜਿਹੜੇ ਫੁੱਟਕਲ ਖਰਚੇ ਆ ਉਹ ਵੀ ਅਸੀਂ ਪੇ ਕਰਦੇ ਆ। ਇਹਦੇ ਵਿੱਚ ਕੁਝ ਕੈਟਾਗਰੀਜ਼ ਆ, ਕੁਝ ਕੈਟਾਗਰੀ ਜਿਸ ਤਰ੍ਹਾਂ ਬਗਾਰ ਦੇ ਮਾਰੇ ਹੋਏ,
ਜੀ। ਜੀ
3-3 ਲੱਖ ਤੋਂ ਘੱਟ ਇਨਕਮ ਵਾਲੇ ਸਾਰੇ ਲੋਕੀ, ਲੇਡੀਜ਼ ਸਾਰੀਆਂ ਹੈ ਨਾ, ਸ਼ਡਿਊਲਡ ਕਾਸਟ ਸਾਰੇ, ਤੇ ਹੋਰ ਜਿਹੜੇ ਕੋਈ ਇਸ ਤਰ੍ਹਾਂ ਦੇ ਪਬਲਿਕ ਜਿਹੜੇ ਕਹਿ ਸਕਦੇ ਆ ਵੀ ਜਿਹੜੇ ਗਰੀਬ ਗੁਰਬੇ ਆ, ਉਹ ਸਾਡੇ ਕੋਲ ਅਪਰੋਚ ਕਰ ਸਕਦੇ।
ਜੀ। ਜੀ।
ਕਸਟਡੀ ਵਿੱਚ ਸਾਰੇ ਜਾਂਦੇ, ਜੇ ਕੋਈ ਵੀ ਹੋਵੇ, ਕੋਈ ਮਾਮਲਾ ਸਿਵਲ ਹੋਵੇ ਜਾਂ ਕ੍ਰਿਮੀਨਲ ਹੋਵੇ, ਸਾਡੇ ਕੋਲ ਅਪਰੋਚ ਕਰ ਸਕਦੇ।
ਸਰ, ਮਾਮਲਾ ਕੋਈ ਵੀ ਹੋਵੇ? ਠੀਕ ਜੀ।
ਕਸਟਡੀ ਵਿੱਚ ਸਾਰੇ ਜਿਹੜੇ ਆ ਉਹ ਇੰਟਾਈਟਲਡ ਹੈ।
ਜਿਵੇਂ ਆਪਾਂ ਨਾਂ ਤੋਂ ਹੀ ਹੈ ਮੁਫਤ ਕਾਨੂੰਨੀ ਸੇਵਾਵਾਂ, ਤੇ ਆਪਾਂ ਤੁਸੀਂ ਵਕੀਲ ਵੀ ਪ੍ਰੋਵਾਈਡ ਕਰਵਾਉਂਦੇ ਹੋ ਜਾਂ ਫੁੱਟਕਲ ਖਰਚੇ ਜਿਹੜੇ ਉਹ ਵੀ ਪ੍ਰੋਵਾਈਡ ਕਰਾਉਂਦੇ ਹੋ, ਜਿਹੜਾ ਇਹਨਾਂ ਵਰਗਾਂ ਦੇ ਜਿਹੜੇ ਤੁਸੀਂ ਵਰਗ ਬੋਲੇ ਆ, ਸ਼ੈਡਿਊਲਡ ਹੋਵੇ ਜਾਂ ਗਰੀਬ ਗੁਰਬਾ ਜਿਹੜਾ ਪੇ
ਮੁਫਤ ਕਾਨੂੰਨੀ ਸੇਵਾਵਾਂ, ਪ੍ਰੋਟੋਕੋਲ ਖਰਚੇ ਵੀ ਪੇ ਕਰਦੇ ਹਾਂ ਜੀ, ਵਰਗ, ਹਾਂ, ਕਸਟਡੀ ਦੇ ਵਿੱਚ ਸਾਰੇ ਵਰਗ ਆ ਜਾਂਦੇ ਆ।
ਜੀ।
ਜੇਕਰ ਕਸਟਡੀ ਵਿੱਚ, ਹਾਂਜੀ, ਉਹ ਸਾਰੇ ਵਰਗ ਆ ਜਾਂਦੇ ਆ।
ਜੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਅਸੀਂ ਅੱਜ ਇਸ ਕੰਟੈਂਟ ਨੂੰ ਲੈ ਕੇ ਜਿੱਥੇ ਗੱਲ ਕੀਤੀ ਹੈ, ਉੱਥੇ ਸਾਡੇ ਨਾਲ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸੈਕਟਰੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਰਾਜਕੁਮਾਰ ਰਾਵਲ ਜੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਜਿੱਥੇ ਸੁਪਰੀਮ ਕੋਰਟ 'ਚ 29 ਜੁਲਾਈ ਨੂੰ ਜਿਹੜੀ ਅਦਾਲਤ ਲੱਗ ਰਹੀ ਹੈ ਹਫ਼ਤੇ ਭਰ ਦੀ, ਉਹਦੇ ਬਾਰੇ ਵੀ ਦੱਸਿਆ ਤੇ ਨਾਲ ਦੀ ਨਾਲ ਜਿਹੜੀਆਂ ਸਾਲ 'ਚ ਚਾਰ ਲੋਕ ਅਦਾਲਤਾਂ ਲੱਗਦੀਆਂ, ਉਹਨਾਂ ਬਾਰੇ ਵੀ ਵਿਸਤਾਰ ਦੇ, ਤੇ ਨਾਲ ਪਰਮਾਨੈਂਟ ਲੋਕ ਅਦਾਲਤ ਜਿਹੜੀ ਹਰ ਜ਼ਿਲ੍ਹੇ 'ਚ ਲੱਗਦੀ ਆ, ਉਹ ਹੁਸ਼ਿਆਰਪੁਰ 'ਚ ਵੀ ਲੱਗਦੀ ਹੈ, ਉਹਨਾਂ ਨੇ ਦੱਸਿਆ ਤੇ ਉਹਦੇ ਵਿੱਚ ਸਹੂਲਤਾਂ ਬਾਰੇ।
Thank you.
ਔਰ ਸਭ ਤੋਂ ਵੱਡੀ ਗੱਲ ਜਿਹੜਾ ਅੱਜ ਦੀ ਮੈਂ ਗੱਲ ਕੀਤੀ ਸੀ ਵੀ ਇਹ ਬਹੁਤ ਸਾਰੇ ਲੋਕ ਜਿਹੜੇ ਪਰੇਸ਼ਾਨੀ ਦੇ ਆਲਮ 'ਚ, ਉਹਨਾਂ ਨੇ ਬਹੁਤ ਵਧੀਆ ਜੱਜ ਸਾਹਿਬ ਨੇ ਇੱਕ ਸੌਰਟ ਆਊਟ ਕੀਤਾ ਆ ਵੀ ਕੋਈ ਵੀ ਵਿਅਕਤੀ, ਜਿਵੇਂ ਨਾਂ ਤੋਂ ਹੀ ਬਿਲਕੁਲ ਸਪਸ਼ਟ ਹੈਗਾ ਵੀ ਮੁਫਤ ਕਾਨੂੰਨੀ ਸਹਾਇਤਾ, ਜਿਹੜਾ ਕਿਸੇ ਚਾਹੇ ਕਸਟਡੀ ਦੇ ਵਿੱਚ ਹੈ ਤੇ ਉਹਦੇ ਵਿੱਚ ਸਾਰੇ ਵਰਗ ਆ ਜਾਂਦੇ ਆ, ਉਹ ਫ੍ਰੀ ਆਫ ਕਾਸਟ ਵਕੀਲ ਕਰਨਾ ਤੇ ਨਾਲ ਦੀ ਨਾਲ ਫੁੱਟਕਲ ਖਰਚੇ ਉਹ ਇੱਧਰ ਲੀਗਲ ਜਿਹੜੀ ਅਥਾਰਟੀ ਹੈਗੀ ਆ, ਇਹਦੇ ਵੱਲੋਂ ਪੇ ਕੀਤਾ ਜਾਂਦਾ ਤੇ ਵਕੀਲ ਜਿਹੜਾ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਤਾਂ ਕਿ ਉਹਨੂੰ ਜਸਟਿਸ ਮਿਲ ਸਕੇ, ਕਾਨੂੰਨੀ ਤੌਰ ਤੇ ਉਹਨੂੰ ਰਾਹਤ ਮਿਲ ਸਕੇ, ਕਿਸੇ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਆ ਉਹਦਾ ਸਮਾਧਾਨ ਕੀਤਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਜੱਜ ਸਾਹਿਬ ਦੇ ਨਾਲ ਕੀਤੀ ਗੱਲਬਾਤ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਜ਼ਰੂਰਤਮੰਦ ਲੋਕ ਆ, ਜਿਵੇਂ ਜੱਜ ਸਾਹਿਬ ਨੇ ਦੱਸਿਆ, ਇਹੋ ਜਿਹੀਆਂ ਗੱਲਾਂ ਤੋਂ ਉਹ ਆਪਣਾ ਹੱਲ ਕਰ ਸਕਦੇ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਾਹਿਬ, ਜੱਜ ਸਾਹਿਬ ਤੁਹਾਡਾ। Thank you.
ਧੰਨਵਾਦ ਸਾਹਿਬ।